ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਕਿਸੇ ਵੀ ਤਣਾਅਪੂਰਨ ਸਥਿਤੀ ਨਾਲ ਜਾਂ ਆਫਤ ਨਾਲ ਨਜਿੱਠਣ ਦੇ ਅਭਿਆਸ ਵਜੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡੀਸੀ ਕੰਪਲੈਕਸ ਵਿਖੇ ਮੌਕ ਡਰਿਲ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਵਿਭਾਗਾਂ ਜਿਵੇਂ ਪੁਲਿਸ, ਸਿਹਤ, ਨਗਰ council, Punjab home guard, civil defence ਦੇ ਅਧਿਕਾਰੀਆਂ ਅਤੇ ਰੋਟਰੀ ਕਲੱਬ ਦੇ ਐਨਸੀਸੀ ਵਲੰਟੀਅਰ ਮੌਕ ਡਰਿਲ ਮੌਕੇ ਮੌਜੂਦ ਰਹੇ।
ਇਹ ਅੱਜ ਵਾਲੀ ਜਿਹੜੀ ਮੌਕ ਡਰਿਲ ਹੈ, ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੂਸਰੀ ਮੌਕ ਡਰਿਲ ਜਿਹੜੀ ਹੈ, ਉਹ ਦੇਸ਼ ਦੇ ਵੈਸਟਰਨ ਬਾਰਡਰ ਤੇ ਜਿਹੜੇ ਸਟੇਟਸ ਨੇ, ਉਹਦੇ ਵਿੱਚ ਕੀਤੀ ਗਈ ਹੈ। ਇਸ ਤੋਂ ਪਹਿਲਾਂ ਪਹਿਲੀ ਮੌਕ ਡਰਿਲ ਜਿਹੜੀ ਹੈ, ਉਹ ਆਪਰੇਸ਼ਨ ਅਭਿਆਸ ਵਜੋਂ ਕੀਤੀ ਗਈ ਸੀ। ਇਸ ਮੌਕ ਡਰਿਲ ਦੇ ਵਿੱਚ ਸਾਇਰਨਸ ਦਾ ਆਪਰੇਟ ਹੋਣਾ, ਏਅਰ ਰੇਡ ਵਾਰਨਿੰਗ ਸਿਸਟਮਸ ਬਾਰੇ ਲੋਕਾਂ ਨੂੰ ਦੱਸਿਆ ਗਿਆ। ਅ, ਇਸ ਮੌਕ ਡਰਿਲ ਦੇ ਵਿੱਚ ਐਂਬੂਲੈਂਸਿਸ ਤੇ ਫਾਇਰ ਫਾਈਟਿੰਗ ਦੀ ਮੂਵਮੈਂਟ, ਸਾਡੇ ਟ੍ਰੈਫਿਕ ਪੁਲਿਸ ਦਾ ਕੀ ਸਹਿਯੋਗ ਹੈ, ਉਸ ਬਾਰੇ ਜਨਰਲ ਪਬਲਿਕ ਨੂੰ ਅਵੇਅਰ ਕੀਤਾ ਗਿਆ। ਇਸ ਮੌਕ ਡਰਿਲ ਦਾ ਜਿਹੜਾ ਮੇਨ ਮੰਤਵ ਇਹ ਹੈ ਕਿ ਸੰਭਾਵੀ ਐਨੀਮੀ ਡਰੋਨਸ ਜਾਂ ਐਨੀਮੀ ਮਿਜ਼ਾਈਲ ਜਾਂ ਹੋਰ ਕੋਈ ਵੀ ਐਨੀਮੀ ਪ੍ਰੋਜੈਕਟਾਈਲ ਜਿਹੜਾ ਆ, ਉਹ ਸਾਡੇ ਦੇਸ਼ ਦੇ ਵਿੱਚ ਡਿੱਗਣ ਤੋਂ ਬਾਅਦ ਉਹ ਪੈਦਾ ਹੋਈ ਸਿਚੁਏਸ਼ਨ ਨੂੰ ਕਿਵੇਂ ਨਜਿੱਠਣਾ, ਉਹ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਜਿਹੜਾ ਆ, ਉਹ ਇਸ ਮੌਕ ਡਰਿਲ ਰਾਹੀਂ ਲਿਆ ਜਾਂਦਾ।
ਸਾਇਰਨ ਵੀ ਵਜਾ ਕੇ ਸੀਗੇ, ਕੀ ਮਤਲਬ ਸੀ?
ਸਾਇਰਨ ਦਾ ਮਤਲਬ ਇਹ ਹੁੰਦਾ ਹੈ ਕਿ ਸਾਇਰਨ ਏਅਰ ਫੋਰਸ, ਦੇਖੋ, ਪੰਜਾਬ ਦਾ ਹਰ ਜ਼ਿਲ੍ਹਾ ਜਿਹੜਾ ਹੈ ਤੇ ਨਾਲ ਅਟੈਚ ਏਅਰ ਫੋਰਸ ਸਟੇਸ਼ਨ ਦੇ ਨਾਲ ਅਟੈਚ ਹੁੰਦਾ ਹੈ। ਸਾਇਰਨ ਉਸ ਕੰਡੀਸ਼ਨ 'ਚ ਵਜਾਇਆ ਜਾਂਦਾ ਹੈ ਜਦੋਂ ਏਅਰ ਫੋਰਸ ਸਾਨੂੰ ਇਹ ਦੱਸ ਦਿੰਦੀ ਹੈ ਕਿ ਕੋਈ ਵਿਦੇਸ਼ੀ ਮਿਜ਼ਾਈਲ ਜਾਂ ਕੋਈ ਡਰੋਨ ਜਾਂ ਕੋਈ ਹੋਰ ਚੀਜ਼ ਸਾਡੇ ਹਿੰਦੁਸਤਾਨ ਦੇ ਏਅਰ ਸਪੇਸ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਉਹ ਇਸ ਇਸ ਜਗ੍ਹਾ ਵੱਲ ਨੂੰ ਆ ਰਹੀ ਹੈ, ਤੇ ਲੋਕਾਂ ਨੂੰ ਉਸ ਚੀਜ਼ ਤੇ ਸੁਚੇਤ ਕੀਤਾ ਜਾਂਦਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਮੌਕ ਡਰਿਲਸ ਨਾਲ ਇਹ ਇਹ ਦੇਖਣ ਔਰ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਉਹ ਪੈਨਿਕ ਨਾ ਹੋਣ। ਅਗਰ ਲੋਕਾਂ ਨੇ ਇਸ ਚੀਜ਼ ਦੇ ਵਿੱਚ ਪਾਰਟ ਲਿਆ ਹੋਏਗਾ ਤੇ ਉਹ ਪ- ਕਦੀ ਵੀ ਪੈਨਿਕ ਜਿਹੜਾ ਆ, ਉਹ ਨਹੀਂ ਹੋਣਗੇ ਤੇ ਸਾਰੀ ਸਿਚੁਏਸ਼ਨ ਨੂੰ ਜਿਹੜਾ ਬੜੇ ਹੌਸਲੇ ਦੇ ਨਾਲ ਨਜਿੱਠਣਗੇ।
ਬਹੁਤ ਅੱਛਾ ਲੱਗਿਆ ਇਹ ਦੇਖ ਕੇ ਕਿ ਕਿਵੇਂ ਡਿਪਾਰਟਮੈਂਟਸ ਦੀ ਆਪਸ ਵਿੱਚ ਕਿੰਨੀ ਕੋਆਰਡੀਨੇਸ਼ਨ ਰਿਕੁਆਇਰਡ ਹੁੰਦੀ ਹੈ ਔਰ ਕਿੰਨੀ ਐਕਸੀਲੈਂਟ ਇਹਨਾਂ ਨੇ ਉਹਦੀ ਡੈਮੋਨਸਟ੍ਰੇਸ਼ਨ ਦਿੱਤੀ ਹੈ ਅੱਜ, ਕਿ ਕਿੰਨੀ ਫਾਸਟ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ ਔਰ ਕਿੰਨਾ ਜ਼ਬਰਦਸਤ ਕੋਆਰਡੀਨੇਸ਼ਨ ਰਹਿੰਦਾ ਹੈ, ਔਰ ਬਹੁਤ ਸਕਸੈਸਫੁਲ ਸੀ ਅੱਜ ਦਾ ਮੌਕ ਡਰਿਲ।
प्रॉपर्टी बेचने और खरीदने के लिए संपर्क करें फेयर डील प्रॉपर्टीज।